PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਭਾਰਤ ਸਰਕਾਰ ਵੱਲੋਂ 55 ਲੱਖ ਗਰੀਬ ਪੰਜਾਬੀਆਂ ਨੂੰ ਮਿਲਣ ਵਾਲੇ ਮੁਫਤ ਰਾਸ਼ਨ ਨੂੰ ਬੰਦ ਕਰਨ ਦੀ ਕੇਂਦਰ ਸਰਕਾਰ ਦੀ ਸਾਜ਼ਿਸ਼ ਨੂੰ ਪੰਜਾਬ ਸਰਕਾਰ ਕਾਮਯਾਬ ਨਹੀਂ ਹੋਣ ਦੇਵੇਗੀ। ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਕਿਸੇ ਵੀ ਗਰੀਬ ਦਾ ਰਾਸ਼ਨ ਨਹੀਂ ਰੋਕੇਗੀ। ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਪੰਜਾਬ ਦੇ ਕੁੱਲ 1 ਕਰੋੜ 53 ਲੱਖ ਰਾਸ਼ਨ ਕਾਰਡਾਂ ਵਿੱਚੋਂ 55 ਲੱਖ ਗਰੀਬ ਪੰਜਾਬੀਆਂ ਨੂੰ ਮਿਲਣ ਵਾਲਾ ਮੁਫਤ ਰਾਸ਼ਨ ਬੰਦ ਕਰਨ ਜਾ ਰਹੀ ਹੈ, ਜੋ ਕਿ ਕਿਸੇ ਵੀ ਕੀਮਤ ਉੱਪਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੰਚਾਇਤ ਭਵਨ ਗੁਰਦਾਸਪੁਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਗੱਲਬਾਤ ਕਰਦਿਆਂ ਸੂਬਾ ਕਾਰਜਕਾਰੀ ਪ੍ਰਧਾਨ ਅਤੇ ਵਿਧਾਇਕ ਬਟਾਲਾ ਸ੍ਰੀ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਮੋਦੀ ਸਰਕਾਰ ਨੇ eKYC ਨਾ ਹੋਣ ਦਾ ਬਹਾਨਾ ਲਗਾ ਕੇ 23 ਲੱਖ ਗਰੀਬਾਂ ਦਾ ਰਾਸ਼ਨ ਜੁਲਾਈ ਤੋਂ ਬੰਦ ਕਰ ਦਿੱਤਾ ਹੈ ਅਤੇ ਹੁਣ 32 ਲੱਖ ਹੋਰ ਲੋਕਾਂ ਦਾ ਰਾਸ਼ਨ 30 ਸਤੰਬਰ ਤੋਂ ਬਾਅਦ ਬੰਦ ਕਰਨ ਦੀ ਧਮਕੀ ਦਿੱਤੀ ਹੈ। ਉਹਨਾਂ ਨੇ ਕੇਂਦਰ ਸਰਕਾਰ ਦਾ ਇਹ ਲੋਕਾਂ ਤੇ ਗਰੀਬਾਂ ਵਿਰੁੱਧ ਫੈਸਲਾ ਪੰਜਾਬ ਉੱਪਰ ਸਿੱਧਾ ਹਮਲਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਅਨਾਜ ਪੈਦਾ ਕਰਕੇ ਪੂਰੇ ਦੇਸ਼ ਦਾ ਪੇਟ ਪਾਲਦੇ ਹਨ ਅਤੇ ਹੁਣ ਕੇਂਦਰ ਹੀ ਉਹੀ ਸਰਕਾਰ ਪੰਜਾਬ ਦੇ ਗਰੀਬ ਪਰਿਵਾਰਾਂ ਦੀਆਂ ਪਲੇਟਾਂ ਖਾਲੀ ਕਰਨਾ ਚਾਹੁੰਦੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਨੂੰ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨਾਲ ਵਿਸ਼ਵਾਸਘਾਤ ਮੰਨਦੀ ਹੈ ਅਤੇ ਇਹ ਬੇਇਨਸਾਫੀ ਵਿਰੁੱਧ ਆਮ ਆਦਮੀ ਪਾਰਟੀ ਹਰ ਪੱਧਰ ਤੇ ਲੜਾਈ ਲੜੇਗੀ। ਇਸ ਮੌਕੇ ਤੇ ਉਹਨਾਂ ਦੇ ਨਾਲ ਸ੍ਰੀ ਹਰਗੋਬਿੰਦਪੁਰ ਦੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ, ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਜਗਰੂਪ ਸਿੰਘ ਸੇਖਵਾਂ, ਬਲਬੀਰ ਸਿੰਘ ਪੰਨੂ, ਸ਼ਮਸ਼ੇਰ ਸਿੰਘ ਦੀਨਾਨਗਰ, ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਤੇ ਪਾਰਟੀ ਦੇ ਜ਼ਿਲ੍ਹਾ ਮੀਡੀਆ ਇੰਚਾਰਜ ਮਖਦੇਵ ਸਿੰਘ ਆਲੋਵਾਲ ਮੌਜੂਦ ਸਨ। ਆਓ ਸੁਣਦੇ ਹਾਂ ਪ੍ਰੈਸ ਕਾਨਫਰੰਸ ਦੌਰਾਨ ਕੀ ਕਿਹਾ।
ਅੱਜ ਜਿਹੜੀ ਹੈ ਅਹਿਮ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ।
ਅੱਜ ਜਿਹੜਾ ਭਾਜਪਾ ਸਰਕਾਰ ਜਿਹੜੀ ਗਰੀਬ ਵਰਗ ਤੇ ਜਿਹੜਾ ਇੱਕ ਵੱਖਰਾ ਡਾਕਾ ਜਿਹੜਾ ਮਾਰਨ ਜਾ ਰਹੀ ਹੈ, 55 ਲੱਖ ਤਕਰੀਬਨ ਗਰੀਬ ਪਰਿਵਾਰਾਂ ਦੇ ਜਿਹੜੇ, ਕਿਉਂਕਿ ਪਹਿਲਾਂ 23 ਲੱਖ ਜਿਹੜਾ eKYC ਦੇ ਨਾਮ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ, ਹੁਣ ਘੱਟੋ ਘੱਟ ਨਹੀਂ 8,02,493 ਰਾਸ਼ਨ ਕਾਰਡ ਕੱਟਣ ਦੀ ਤਿਆਰੀ 'ਚ ਹੈ। ਦੁੱਖ ਦੀ ਗੱਲ ਇਹ ਹੈ ਇਹ ਉਹ ਕਾਰਡ ਨੇ ਜਿਹੜੇ ਗਰੀਬ ਲੋਕ ਜਿਨ੍ਹਾਂ ਨੂੰ ਇੱਕ ਆਸ ਹੁੰਦੀ ਹੈ। ਪੰਜਾਬ ਇੱਕ ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ ਇੱਕ ਸਟੇਟ ਹੈ, ਪਰ ਇਹ ਦੁੱਖ ਇਸ ਗੱਲ ਦਾ ਹੈ ਵੀ ਸਾਡੇ ਪੰਜਾਬ ਦੇ ਵਿੱਚ ਆਮ ਲੋਕਾਂ ਦੇ ਉਹਨਾਂ ਦੇ ਰਾਸ਼ਨ ਕਾਰਡਾਂ ਨੂੰ ਕੱਟ ਕੇ ਉਹਨਾਂ ਤੇ ਡਾਕਾ ਮਾਰਿਆ ਜਾ ਰਿਹਾ। ਸੋ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਇਹਨਾਂ ਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਚਾਹੇ ਸਾਨੂੰ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਪੈ ਜੇ, ਚਾਹੇ ਸਾਨੂੰ ਸੜਕਾਂ ਤੇ ਉਤਰਨ ਦੀ ਲੋੜ ਪੈ ਜੇ, ਅੱਜ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹਰ ਸਮੇਂ ਲਈ ਤਤਪਰ ਜਿਹੜਾ ਸਰਕਾਰ ਜਿਹੜੀ ਤਿਆਰ ਬਰ ਤਿਆਰ।
ਸਰ, ਉਹ ਆਰੋਪ ਲਾ ਰਹੇ ਆ ਭਾਜਪਾ ਵਾਲੇ ਕਿ ਇਹ ਸਾਨੂੰ ਕੰਮ ਨਹੀਂ ਕਰਨ ਦਿੱਤੇ ਜਾ ਰਹੇ, ਜਦ ਕਿ ਤੁਸੀਂ ਕਹਿ ਰਹੇ ਹੋ ਕਿ ਇਹ ਡਾਟਾ ਚੋਰੀ ਕਰ ਰਹੇ ਆ। ਅਸਲੀਅਤ ਕੀ ਹੈ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਗਰੰਟੀ ਸੀ ਬਿਜਲੀ ਦੀ, ਜਿਹੜੀ 600 ਯੂਨਿਟ ਦੀ ਗਰੰਟੀ ਸੀ, ਸਭ ਤੋਂ ਵੱਡੀ ਗਰੰਟੀ ਸੀ। ਇਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ ਉਹਨਾਂ ਦੀ ਲਈ ਜਾ ਰਹੀ ਹੈ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਬੈਂਕ ਖਾਤਿਆਂ ਦੇ ਨੰਬਰ, ਇਹ ਪ੍ਰਾਈਵੇਸੀ ਲੀਕ ਕਰਨ ਦਾ ਮਤਲਬ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਕੀਤੇ ਵਾਅਦੇ, 600 ਯੂਨਿਟ ਬਿਜਲੀ ਉਹਨੂੰ ਪੂਰਾ ਕੀਤਾ। ਦੱਸੋ, ਕਿਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਡਾਟਾ ਲਿਆ ਹੋਵੇ? ਜੇ 600 ਯੂਨਿਟ ਫ੍ਰੀ ਕੀਤਾ, ਜਿਹਦਾ 600 ਯੂਨਿਟ ਤੋਂ ਬਿਜਲੀ ਦਾ ਬਿੱਲ ਘੱਟ ਆਉਂਦਾ, ਕੋਈ ਐਸਸੀ ਨਹੀਂ, ਕੋਈ ਬੀਸੀ ਨਹੀਂ, ਕੋਈ ਜਨਰਲ ਨਹੀਂ, ਸਾਰਿਆਂ ਦਾ ਫ੍ਰੀ। ਹੁਣ ਲੇਡੀਜ਼ ਦੀ ਗਰੰਟੀ ਦੀ ਗੱਲ ਦੱਸੀ ਸੀ ਤੁਹਾਡੇ ਸਾਹਮਣੇ, ਮਾਨ ਸਾਹਿਬ ਬੋਲ ਰਹੇ ਸੀ ਵੀ ਜਿਹੜੀ ਉਹ ਗਰੰਟੀ ਹੈ, ਉਹ ਵੀ ਜਿਹੜੀ ਜਦੋਂ ਆਪਾਂ ਜਲਦ ਪੂਰੀ ਕਰਨੀ ਹੈ, ਉਹਦੇ ਵਿੱਚ ਵੀ ਕੋਈ ਡਾਟਾ ਜਿਹੜਾ ਉਹ ਪ੍ਰਾਪਰਲੀ ਸਟੇਟ ਵਾਈਜ਼ ਲਿਆ ਜਾਊਗਾ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਲੇਡੀਜ਼। ਇਹ ਨਹੀਂ ਕੋਈ ਉਹਨਾਂ ਦੀਆਂ ਪ੍ਰਾਈਵੇਸੀਆਂ ਚੋਰੀ, ਆਧਾਰ ਕਾਰਡ ਦੇ ਦਿਓ ਜੀ, ਬੈਂਕ ਖਾਤੇ ਦੇ ਦਿਓ ਜੀ, ਇਹ ਨਹੀਂ ਹੋਊਗਾ। ਸੋ ਇਹ ਘਟੀਆ ਗੱਲ ਹੈ, ਨਿੰਦਣਯੋਗ ਗੱਲ ਹੈ।
ਕਹਿ ਰਹੇ ਕਿ ਸੈਂਟਰ ਦੀ ਏਜੰਸੀ ਜਿਹੜਾ ਇਹ ਕੰਮ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ, ਅਸੀਂ ਤਾਂ ਕੈਂਪ ਉਹ ਕੈਂਪ ਲਗਾ ਰਹੇ ਆ ਪਿੰਡਾਂ ਪਿੰਡਾਂ 'ਚ।
ਜਿਹੜੀ ਉਹ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਆਪਣੀ ਸਰਕਾਰ ਦੀ ਵੀ ਗੱਲ, ਪੰਜਾਬ ਸਰਕਾਰ ਦੀ ਗੱਲ ਦੱਸਤੀ। ਸੈਂਟਰ ਸਰਕਾਰ ਤੇ ਸ਼ੁਰੂ ਤੋਂ ਪੰਜਾਬ ਦੇ ਨਾਲ ਧੱਕਾ ਕਰਦੀ ਆਈ, ਕਿਉਂਕਿ ਦੁੱਖ ਇਸ ਗੱਲ ਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਪੰਜਾਬ ਦੇ ਵਿੱਚ। ਪਰ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਹਿੱਤਾਂ ਲਈ ਹੈ, ਲੋਕਾਂ ਦੇ ਹੱਕਾਂ ਲਈ।
ਪਰ ਇਹ 1.5 ਤੋਂ 2 ਮਹੀਨੇ ਹੋ ਗਏ ਕੈਂਪ ਲੱਗਦੇ, ਪਰ ਹੁਣ ਹੀ ਗ੍ਰਿਫਤਾਰੀਆਂ ਕਿਉਂ ਹੋਈਆਂ?
ਨਹੀਂ, ਗ੍ਰਿਫਤਾਰੀ ਕੋਈ ਨਹੀਂ। ਇਹਦੇ ਵਿੱਚ ਜਿਹੜੇ ਜਿਹੜੇ ਲੋਕਾਂ ਦੀਆਂ ਜਦੋਂ ਕੰਪਲੇਂਟਸ ਆਉਣਗੀਆਂ, ਲੋਕਾਂ ਦੀਆਂ ਜਿਹੜੀਆਂ ਆਪਣੇ ਮੈਂ ਕਹਿ ਸਕਦਾ ਵੀ ਸ਼ਿਕਾਇਤਾਂ ਆਉਣਗੀਆਂ, ਤੇ ਫਿਰ ਨੈਚੁਰਲੀ ਜਿਹੜੀ ਸਰਕਾਰ ਨੂੰ ਆਪਣੀ ਕਾਰਵਾਈ ਕਰਨੀ
ਪੰਜਾਬ ਸਰਕਾਰ ਨੇ ਵੀ ਇਹ ਗੱਲ ਕਹੀ ਵੀ ਜਦੋਂ ਅਕਾਲੀ ਸਮੇਂ ਜਾਂ ਕਾਂਗਰਸ ਸਮੇਂ ਸੀਗਾ, ਕਈ ਚਹੇਤਿਆਂ ਦੇ ਕਾਰਡ ਬਣੇ ਹੈਗੇ ਸੀ ਰਾਸ਼ਨ ਕਾਰਡ, ਉਦੋਂ ਵੀ ਕੱਟੇ ਗਏ, ਸਿਫਾਰਸ਼ਾਂ ਵੀ ਕੀਤੀਆਂ ਗਈਆਂ ਸੀ ਵੀ ਕੱਟੇ ਜਾਣ, ਸੈਂਟਰ ਨੂੰ ਸਿਫਾਰਸ਼ ਕੀਤੀ ਸੀ।
ਸੋ ਮੈਂ ਤੁਹਾਨੂੰ ਅੱਗੇ ਦੱਸਿਆ, ਸਾਡੇ ਪੰਜਾਬ ਸਰਕਾਰ ਨੇ 1.33 ਕਰੋੜ ਦੇ ਲਾਗੇ ਚੱਕ ਕੇ ਪ੍ਰੋਪਰਲੀ ਕਾਰਡਾਂ ਦੀ ਵੈਰੀਫਿਕੇਸ਼ਨ ਕਰ ਚੁੱਕੇ ਹਾਂ, ਜਿਨ੍ਹਾਂ ਵਿੱਚੋਂ ਕੋਈ ਡਾਟਾ ਕਲੈਕਟ ਨਹੀਂ ਕੀਤਾ। ਸਾਨੂੰ 6 ਮਹੀਨੇ ਹੋਰ ਦੀ ਲੋੜ ਆ, ਜਿਹਦੇ ਵਿੱਚ ਆਪਾਂ ਰਹਿੰਦੀ ਕਸਰ ਵੀ ਜਿਹੜੀ ਡਾਟੇ ਦੀ ਉਹ ਵੀ ਪੂਰੀ ਕਰ ਦਿਆਂਗੇ। ਤੁਹਾਨੂੰ ਕੋਈ ਮੈਸੇਜ ਲੱਗਾ ਹੋਵੇ ਵੀ ਆਮ ਆਦਮੀ ਪਾਰਟੀ ਕਿਸੇ ਦੇ ਆਧਾਰ ਕਾਰਡ ਮੰਗ ਰਹੀ ਹੈ, ਕਿਸੇ ਦਾ ਪ੍ਰਾਈਵੇਸੀ ਜਿਹੜੀ ਮੰਗ ਰਹੀ ਹੈ, ਨਹੀਂ, ਆਪਾਂ 6 ਮਹੀਨੇ ਹੋਰ ਮੰਗ ਰਹੇ ਹਾਂ। ਆਪਾਂ ਕੰਮ ਕਰ ਰਹੇ ਹਾਂ, ਪਰ ਆਪਾਂ ਕੰਮ ਕਰ ਰਹੇ ਹਾਂ ਆਪਣੇ ਤਰਜੀਹ ਦੇ ਹਿਸਾਬ ਨਾਲ, ਕਿਤੇ ਸਾਡੇ ਲੋਕਾਂ ਨੂੰ ਕੋਈ ਦਿੱਕਤ ਕਮੀ ਪੇਸ਼ੀ ਨਾ ਹੋਵੇ।
ਸਰ, ਆਪ ਨੂੰ ਕੀ ਸ਼ੱਕ ਹੈ ਕਿ ਡਾਟਾ ਕਿਉਂ ਇਕੱਠਾ ਕੀਤਾ ਜਾ ਰਿਹਾ?
ਦੇਖੋ, ਗੱਲ ਡਾਟਾ ਇਕੱਠਾ ਕਰਨ ਦੀ ਨਹੀਂ ਹੈ। ਲੋਕਾਂ ਦੀਆਂ ਕੰਪਲੇਂਟਾਂ ਨੇ ਵੀ ਉਹ ਪ੍ਰਾਈਵੇਸੀ ਜਿਹੜੀ ਹੈ ਸਾਡੀ ਲੀਕ ਆਊਟ ਹੋ ਰਹੀ ਹੈ। ਅੱਗੇ ਵੀ ਖਾਤਿਆਂ ਦੇ ਨੰਬਰ ਲਏ ਸੀ, ਅੱਗੇ ਵੀ ਗੱਲਾਂ ਤੁਸੀਂ ਸੁਣੀਆਂ ਹੀ ਸੀ। ਸੋ ਇੱਥੋਂ ਤੱਕ ਸ਼ਿਕਾਇਤਾਂ ਆਈਆਂ ਨੇ, ਮੈਂ ਨਹੀਂ ਕਹਿ ਸਕਦਾ ਵੀ ਫਲਾਣੇ ਲੀਡਰ ਕੋਈ ਫਲਾਣਾ ਕੋਈ, ਇੱਥੋਂ ਤੱਕ ਸ਼ਿਕਾਇਤਾਂ ਵੀ ਆਈਆਂ ਨੇ, ਕੋਈ ਕਹਿੰਦੇ ਨੇ ਜੀ ਸਾਡੇ ਤੋਂ ਪੈਸੇ ਵੀ ਜਿਹੜੇ ਉਹ ਮੰਗ ਰਹੇ ਨੇ।
ਮਨਸ਼ਾ ਕੀ ਲੱਗਦੀ ਫਿਰ ਕੇਂਦਰ ਸਰਕਾਰ ਦੀ?
ਮਨਸ਼ਾ ਤੁਹਾਡੇ ਸਾਹਮਣੇ ਹੈ ਜੀ, ਗਰੀਬ ਦੀ ਪਲੇਟ ਦੇ ਵਿੱਚ ਜਿਹੜਾ ਰਾਸ਼ਨ ਆਉਂਦਾ ਸੀ ਉਹ ਅੱਜ ਕਿਸੇ ਨਾ ਕਿਸੇ ਕਿਸਮ ਦੇ ਵਿੱਚ ਨਾ ਪਹੁੰਚਿਆ ਜਾਵੇ। ਪੰਜਾਬ ਨੂੰ ਲਾਚਾਰ ਬਣਾਉਣਾ ਚਾਹੁੰਦੇ ਨੇ। ਪੰਜਾਬ ਨੂੰ ਜਿਹੜਾ ਵੀ ਜੋ ਪੰਜਾਬ ਦੇ ਹੱਕ ਸੀ ਉਹਨਾਂ ਦੇ ਉੱਤੇ ਡਾਕਾ ਮਾਰਨਾ ਚਾਹੁੰਦੇ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਇਹ ਹਰਗਿਜ਼ ਨਹੀਂ ਹੋਣ ਦੇਵੇਗੀ।
ਪ੍ਰਧਾਨ ਜੀ, ਜਦੋਂ ਤੁਸੀਂ 1000 ਰੁਪਏ ਦੀ ਸਕੀਮ ਲਾਗੂ ਕਰੋਗੇ, ਉਦੋਂ ਤੁਸੀਂ ਵੈਰੀਫਾਈ ਕਰੋਗੇ ਕਿ ਉਹਦੀ ਉਮਰ 18 ਸਾਲ ਹੈ ਕਿ ਨਹੀਂ? ਉਹਦੇ ਵਾਸਤੇ ਕੋਈ ਡਾਟਾ ਕਲੈਕਸ਼ਨ ਜਾਂ ਇਦਾਂ ਦਾ ਡਾਕੂਮੈਂਟ?
ਜਦੋਂ 600 ਯੂਨਿਟ ਦੀ ਆਪਾਂ ਬਿਜਲੀ ਦੀ ਪ੍ਰਤੀਕਿਰਿਆ ਕੀਤੀ, ਉਹ ਵੀ ਸਾਰਾ ਨਹੀਂ, ਉਹ ਜਿਉਂ ਜਿਉਂ ਮੈਂ ਤੁਹਾਨੂੰ ਦੱਸਦਾ ਜੀ, ਸ਼ਾਇਦ ਮੈਂ ਤੁਹਾਡੇ, ਇੱਕ ਮਿੰਟ, ਮੈਂ ਤੁਹਾਡੇ ਧਿਆਨ 'ਚ ਲਿਆ ਦੇਣਾ ਚਾਹੁੰਦਾ। ਮੇਰੀ ਬੇਨਤੀ ਹੈ, ਇਹ ਤੁਸੀਂ ਇਹ ਵੇਖੋ ਵੀ ਜਿਹੜੀ ਜਦੋਂ ਸਰਕਾਰ ਆਈ ਹੈ, ਜਦੋਂ ਆਪਾਂ 600 ਯੂਨਿਟ ਦਿੱਤਾ ਹੈ, ਕਿਹਦੇ ਕਿਹਦੇ ਫਾਰਮ ਭਰਾਏ ਹੈ, ਕਦੋਂ ਭਰਾਏ ਹੈ।